ਇੱਕ ਨਾ ਬੈਂਗਲੁਰੂ ਤੋਂ ਖਬਰ ਆ ਰਹੀ ਹੈ, ਇੱਕ ਇਨਸਾਨ ਨੇ ਇੱਕ ਔਰਤ ਦਾ ਕਤਲ ਕੀਤਾ ਤੇ ਉਹ ਜਿਹੜਾ ਆਪ ਇੱਕ ਦੇ ਤੌਰ ਤੇ ਬਾਅਦ ਦੇ ਵਿੱਚ ਖੁਦਕੁਸ਼ੀ ਉਹਨੇ ਕਰ ਲਈ ਹੈ। ਇੱਕ ਸੁਸਾਈਡ ਨੋਟ ਵੀ ਕਹਿੰਦੇ ਮਿਲਿਆ। ਮਾੜਾ ਇਹ ਗੱਲ ਵੀ ਸਾਡੇ ਨਾਲ ਸਪਸ਼ਟ ਕਰ ਦਿਓ, ਸਾਂਝੀ ਕਰ ਦਿਓ।
ਵੇਖੋ, ਉਹ ਕਿਤੇ ਮਾਲ ਦੇ ਵਿੱਚ ਕੰਮ ਕਰਦੇ ਸੀ, ਇਹ ਬੰਦਾ ਸੀਨੀਅਰ ਸੀਗਾ ਤੇ ਔਰਤ ਜੂਨੀਅਰ ਸੀਗੀ।
ਹੂੰ।
ਦੋਨਾਂ ਦੇ ਸਬੰਧ ਬਣੇ, ਦੋਨਾਂ ਦੀ ਨੇੜਤਾ ਹੋਈ।
ਜੀ। ਹੂੰ।
ਤੇ ਅੱਜ ਕੱਲ੍ਹ ਜੋ ਚੱਲਦਾ ਤੁਹਾਨੂੰ ਪਤਾ ਮਾਡਰਨ ਕਲਚਰ ਦੇ ਵਿੱਚ ਸਰ, ਅੱਜ ਕੱਲ੍ਹ ਐਕਸਟਰਾ ਮੈਰਿਟਲ ਅਫੇਅਰ ਜਿਹੜੇ ਉਹ ਆਮ ਨੇ, ਤਾਂ ਇਹਨਾਂ ਨਾਲ ਇਹੀ ਸੀਗਾ।
ਬਿਲਕੁਲ। ਜੀ ਜੀ। ਹੂੰ।
ਫਿਰ ਉਸ ਤੋਂ ਬਾਅਦ ਇਹ ਜਿਹੜੀ ਔਰਤ ਸੀਗੀ, ਇਹ ਜਦੋਂ ਮਾਲ ਦੇ ਵਿੱਚ ਆਈ ਨਹੀਂ ਕਈ ਦਿਨ, ਇਹਦੀ ਪੁੱਛਗਿੱਛ ਹੋਈ ਕਿ ਆ ਨਹੀਂ ਰਹੀ, ਜਾਂ ਕਹ ਲਓ ਕਿ ਕੋਈ ਇੱਕ ਦਿਨ ਦੋ ਦਿਨ, ਮੈਨੂੰ ਵਕਬਾ ਹੁਣ ਪਤਾ ਨਹੀਂ।
ਹੂੰ।
ਉਸ ਤੋਂ ਬਾਅਦ ਇਹ ਵੇਖਿਆ ਗਿਆ ਕਿ ਇਹ ਬੰਦਾ ਵੀ ਗੈਰ ਹਾਜ਼ਰ ਹੈ ਤੇ ਇਹਦੇ ਤੇ ਸ਼ੱਕ ਗਿਆ।
ਜੀ।
ਜਦੋਂ ਕਾਲ ਡਿਟੇਲਸ ਅੱਜ ਕੱਲ੍ਹ ਨਿਕਲਦੇ ਆ, ਉਹ ਫਿਰ ਜਿਹਦੇ ਨਾਲ ਤੁਹਾਡਾ ਪ੍ਰੇਮ ਹੁੰਦਾ ਨਾ, ਤੁਸੀਂ ਕੋਈ ਆਪਦਾ ਨੇੜ ਦਾ ਯਾਰ ਬੇਲੀ ਵੀ ਦੇਖ ਲਿਓ।
ਹੂੰ। ਜੀ।
ਵੈਸੇ ਮੇਰੀਆਂ ਤੇ ਆਪਦੀ ਵਾਈਫ ਨਾਲ ਜ਼ਿਆਦੀਆਂ ਕਾਲਾਂ ਨਿਕਲਣਗੀਆਂ। ਚਲੋ ਉਹ ਕਈ ਵਾਰ ਉਹ ਮੈਂ ਉੱਤੇ ਬੈਠਾ ਹੁੰਦਾ ਤੇ ਉਹ ਕਹਿੰਦੀ ਆ, ਪੌੜੀਆਂ 'ਚ ਚਾਹ ਰੱਖੀ ਪਈ, ਲੈ ਜਾ।
ਹੂੰ।
ਅੱਜ ਕੱਲ੍ਹ ਫੋਨ ਦੀ ਇੰਨੀ ਵਰਤੋਂ ਹੋ ਰਹੀ ਆ।
ਜੀ। <laughs>
ਤਾਂ ਗੱਲ ਇਹ ਆ ਕਿ ਬਈ ਜਾਂ ਤੁਹਾਡਾ ਯਾਰ ਦੋਸਤ ਹੈ, ਮੇਰੇ ਇੱਕ ਦੋ ਯਾਰ ਦੋਸਤ ਆ ਕਿ ਭਾਵੇਂ ਇੱਕ ਮਿੰਟ ਗੱਲ ਕਰੀਏ, ਡੇਲੀ ਕਰਨੀ ਕਰਨੀ, ਤੁਹਾਡੀਆਂ ਕਾਲਾਂ ਨਿਕਲ ਆਉਂਦੀਆਂ ਨੇ ਕਿ ਬਈ ਇੱਥੇ ਜ਼ਿਆਦਾ ਕਾਲ ਹੋਈ ਆ, ਯਾਨੀ ਉੱਥੇ ਹੀ ਪਹਿਲੀ ਨਜ਼ਰ ਜਾਂਦੀ ਹੈ ਕਿ ਇਹਦੀ ਨੇੜਤਾ ਇੱਥੇ ਹੈ ਜਾਂ ਇੱਥੇ।
ਜੀ ਬਿਲਕੁਲ। ਹੂੰ। ਕਰਨੀ ਕਰਨੀ ਨਿਕਲ ਆਉਂਦੀਆਂ। ਜੀ ਜੀ ਜੀ।
ਤੋ ਇਸ ਤਰ੍ਹਾਂ ਬੰਦੇ ਤੇ ਸ਼ੱਕ ਗਿਆ। ਫਿਰ ਇਹ ਭੱਜ ਕੇ ਉੱਥੋਂ ਕਰਨਾਟਕ ਚੋਂ ਇਹ ਉੜੀਸਾ ਵੜਿਆ, ਉੱਥੇ ਇੱਕ ਦਰਖਤ ਦੇ ਨਾਲ ਲਟਕਦਾ ਆਪ ਮਿਲਿਆ।
ਹੂੰ। ਹੂੰ।
ਹੁਣ ਇਸ ਕੇਸ ਦੇ ਵਿੱਚ ਇੱਕ ਐਂਗਲ, ਕਿਉਂਕਿ ਇਹਨੇ ਉਹਨੂੰ ਮਾਰਿਆ ਨਾ ਜਦ 52 ਕੇ 53 ਟੋਟੇ ਕਰਕੇ ਫਰਿੱਜ 'ਚ ਰੱਖਿਆ ਇਹਨੇ, ਸਾਰਾ ਘਰ ਵੀ ਤੇਜ਼ਾਬ ਐਸਿਡ ਵਗੈਰਾ ਪਾ ਕੇ ਨਾ ਧੋਤਾ।
ਜੀ। ਓਹੋ। ਹੂੰ। ਜੀ।
ਹੁਣ ਇੱਕ ਐਂਗਲ ਇਹ ਨਿਕਲ ਰਿਹਾ ਹੈ ਕਿ ਦਰਅਸਲ ਜੋ ਸੁਸਾਈਡ ਨੋਟ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਹੋ, ਕਿ ਦਰਅਸਲ ਕੀ ਹੈ ਕਿ ਉਕਤ ਜੋ ਲੇਡੀ ਸੀਗੀ ਜਿਹੜੀ ਮਰਹੂਮ ਹੈ, ਮ੍ਰਿਤਕ ਹੈ, ਕਿ ਉਹ ਕਾਫੀ ਇਹਦੇ ਕੋਲੋਂ ਲੈ ਚੁੱਕੀ ਸੀ ਧਨ ਜਾਂ ਕੁਝ ਚੀਜ਼ਾਂ, ਬਲੈਕਮੇਲਿੰਗ ਵਾਲਾ ਮਸਲਾ, ਤੇ ਹੁਣ ਸ਼ਾਦੀ ਲਈ ਦਬਾਅ ਪਾ ਰਹੀ ਸੀ ਸ਼ਾਇਦ।
ਜੀ। ਹੂੰ। ਜੀ।
ਮਤਲਬ ਕਿ ਇਹ ਵੀ ਐਂਗਲ ਨਿਕਲ ਰਿਹਾ ਸਾਹਿਬ।
ਹੂੰ।
ਪਹਿਲੀ ਤੇ ਗੱਲ ਇਹ ਆ ਕਿ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸਭ। ਬਾਕੀ ਜਿੱਥੇ ਪ੍ਰੇਮ ਪਿਆਰ ਹੀ ਪੈ ਗਿਆ, ਫਿਰ ਉੱਥੇ ਲਾਲਚ ਤੇ ਹੋਣਾ ਹੀ ਨਹੀਂ ਚਾਹੀਦਾ। ਇਹਦਾ ਮਤਲਬ ਹੈ ਕਿ ਅੱਜ ਕੱਲ੍ਹ ਇਹ ਸਾਰੀਆਂ ਚੀਜ਼ਾਂ ਨਾਲ ਚੱਲਦੀਆਂ, ਹਵਸ ਵੀ ਮਿਟਾਉਣੀ ਹੈ, ਲਾਲਚ ਵੀ ਕਰਨਾ ਹੈ, ਤੇ ਉੱਤੋਂ ਪ੍ਰੇਮ ਦਾ ਦਿਖਾਵਾ ਵੀ ਹੈ।
ਬਿਲਕੁਲ। ਹੂੰ। ਜੀ। ਹੂੰ। ਜੀ।
ਤੇ ਜਦੋਂ ਇਸ ਤਰ੍ਹਾਂ ਦਾ ਰਲਗੋਬਾ ਜਿਹਾ ਬਣ ਗਿਆ ਸਾਹਿਬ, ਕਹਾਣੀਆਂ ਤੇ ਖਰਾਬ ਖਰਾਬ ਨਹੀਂ, ਕਹਾਣੀਆਂ ਕਈ ਵਾਰ ਖੂਨੀ ਵੀ ਹੋ ਜਾਂਦੀਆਂ ਨੇ ਸਰ।
ਬਿਲਕੁਲ। ਬਿਲਕੁਲ, ਜਿਵੇਂ ਇਹ ਹੋ ਗਈਆਂ, ਇੱਕ ਝੱਟ ਦੋਨੇ ਪਾਸੇ ਹੋ ਗਈਆਂ ਜੀ।
ਜੀ ਸਰ, ਜੀ ਜੀ ਬਿਲਕੁਲ।